ਆਪਾਂ ਹਾਜ਼ਰ ਹਾਂ ਜੀ ETT 5994 ਸੰਬੰਧੀ ਨਵੀਂ ਅਪਡੇਟ ਲੈ ਕੇ। Paper A ਦੇ notification ਅਤੇ syllabus ਸੰਬੰਧੀ ਤੁਹਾਡੇ ਨਾਲ ਜਿਹੜੀ ਆ ਆਫੀਸ਼ੀਅਲ ਜਾਣਕਾਰੀ ਇਸ ਵੀਡੀਓ ਦੇ ਵਿੱਚ ਆਪਾਂ ਸਾਂਝੀ ਕਰਨ ਜਾ ਰਹੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ETT 5994 ਦੀ ਯੂਨੀਅਨ ਵੱਲੋਂ ਜਿਹੜੀ ਆ ਕੁਝ ਦਿਨ ਪਹਿਲਾਂ ਡਿਪਾਰਟਮੈਂਟ 'ਚ ਜਾ ਕੇ syllabus ਦੀ ਮੰਗ ਕੀਤੀ ਗਈ ਸੀ ਕਿ syllabus ਜਿਹੜਾ ਜਾਰੀ ਕੀਤਾ ਜਾਵੇ, ਤਾਂ ਉਹਦੇ ਰਿਗਾਰਡਿੰਗ ਇੱਕ ਨਿਊਜ਼ ਨਿਕਲ ਕੇ ਸਾਹਮਣੇ ਆਈ ਹੈ ਜੀ, ਜੋ ਕਿ ਆਫੀਸ਼ੀਅਲ ਅਪਡੇਟ ਹੈ। ਸਵਾਲ ਇਹ ਹੈ ਕਿ ਡਿਪਾਰਟਮੈਂਟ ਵੱਲੋਂ notification ਅਤੇ syllabus ਜਾਰੀ ਨਹੀਂ ਕੀਤਾ ਜਾ ਰਿਹਾ, ਤਾਂ ਕੀ ਹੁਣ 3 ਮਹੀਨੇ ਦੇ ਅੰਦਰ ਪੇਪਰ ਹੋਏਗਾ ਜਾਂ ਨਹੀਂ? ਤਾਂ ਇਸ 'ਤੇ ਗੱਲ ਕਰਨ ਤੋਂ ਪਹਿਲਾਂ ਆਪਾਂ ਅੱਜ ਦੀ ਨਿਊਜ਼ ਦੇਖਦੇ ਹਾਂ ਜੀ। ਇਹ ਜਿਹੜੀ ਸਕਰੀਨ 'ਤੇ ਤੁਸੀਂ ਨਿਊਜ਼ ਦੇਖ ਰਹੇ ਹੋ, ਅੱਜ ਦੇ ਨਿਊਜ਼ਪੇਪਰ ਦੇ ਵਿੱਚ ਆਈ ਹੋਈ ਹੈ। ਉਸ ਤੋਂ ਬਾਅਦ ਹੀ ਆਪਾਂ ਗੱਲ ਕਰਾਂਗੇ ਕਿ 3 ਮਹੀਨੇ ਦੇ ਅੰਦਰ ਅੰਦਰ ਪੇਪਰ ਕੰਡਕਟ ਕਰਾਇਆ ਜਾਏਗਾ ਜਾਂ ਨਹੀਂ। ਦੇਖ ਸਕਦੇ ਹੋ ਜੀ ਤੁਸੀਂ, ਪੰਜਾਬ ਸਰਕਾਰ ਵੱਲੋਂ 12 ਅਕਤੂਬਰ 2022 ਨੂੰ ਜਿਹੜੀ ਹੈ ETT 5994 ਦੀ ਭਰਤੀ ਕੱਢੀ ਗਈ ਸੀ ਤੇ 5 ਮਾਰਚ 2023 ਨੂੰ ਲਈ ਗਈ ਜਿਹੜੀ ਪ੍ਰੀਖਿਆ ਹੈ, 5 ਮਾਰਚ ਨੂੰ ਪੇਪਰ ਹੋਇਆ ਸੀ, ਤਾਂ ਉਸਦਾ ਜਿਹੜਾ paper A ਹੈ, ਉਹ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ paper A ਜਿਹੜਾ ਦੁਬਾਰਾ ਲੈਣ ਦੇ ਹੁਕਮ ਕੀਤੇ ਗਏ ਨੇ। ਠੀਕ ਹੈ ਜੀ। 30 ਅਪ੍ਰੈਲ ਨੂੰ ਜਾਰੀ ਕੀਤੇ ਹੁਕਮਾਂ ਵਿੱਚੋਂ ਮਾਣਯੋਗ ਹਾਈ ਕੋਰਟ ਨੇ 3 ਮਹੀਨੇ ਦੇ ਅੰਦਰ ਅੰਦਰ ਇਹ ਪ੍ਰੀਖਿਆ ਲੈਣ ਲਈ ਕਿਹਾ ਗਿਆ ਹੈ, ਪਰ ਅੱਜ 15 ਦਿਨ ਬੀਤ ਜਾਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਵੱਲੋਂ ਇਸ ਪ੍ਰੀਖਿਆ ਸੰਬੰਧੀ ਕੋਈ ਵੀ notification, ਕੋਈ ਵੀ syllabus ਜਿਹੜਾ ਉਹ ਜਾਰੀ ਨਹੀਂ ਕੀਤਾ ਗਿਆ ਹੈਗਾ। ਤੇ ETT 5994 ਦੀ ਯੂਨੀਅਨ ਵੱਲੋਂ ਜਵਾਬ ਆਇਆ ਇਸ ਪੁਆਇੰਟ ਨੂੰ ਲੈ ਕੇ ਕਿ ਪੰਜਾਬ ਸਰਕਾਰ ਵੱਲੋਂ ਇਸ ਭਰਤੀ ਨੂੰ ਲੈ ਕੇ ਕੋਈ ਵੀ ਜਿਹੜੀ ਰੁਚੀ ਆ, ਉਹ ਨਹੀਂ ਦਿਖਾਈ ਜਾ ਰਹੀ। ਉਹਨਾਂ ਨੇ ਦੱਸਿਆ ਕਿ 30 ਅਪ੍ਰੈਲ ਨੂੰ ਪੇਪਰ ਦੁਬਾਰਾ ਲੈਣ ਦੇ ਹੁਕਮ ਤੋਂ ਬਾਅਦ ਵੀ ਸੂਬਾ ਕਮੇਟੀ ਮੈਂਬਰਾਂ ਵੱਲੋਂ ਲਗਾਤਾਰ ਜਿਹੜੀ ਹੈ ਸਿੱਖਿਆ ਵਿਭਾਗ ਦੇ ਅਧਿਕਾਰੀਆਂ ਨਾਲ ਤਾਲਮੇਲ ਵੀ ਕੀਤਾ ਗਿਆ ਹੈ, ਲੇਕਿਨ 5994 ਦੇ ਪੇਪਰ ਦੇ notification ਤੇ syllabus ਸੰਬੰਧੀ ਡਿਪਾਰਟਮੈਂਟ ਵੱਲੋਂ ਕਹਿ ਲਓ ਕਿ ਜਿਹੜਾ ਇਹ ਆਪਣਾ ਪੇਪਰ ਹੈ, ਉਸ ਦੇ ਰਿਗਾਰਡਿੰਗ ਕੋਈ ਵੀ ਪੁਖਤਾ ਹੱਲ ਨਹੀਂ ਕੀਤਾ ਜਾ ਰਿਹਾ। ਤਾਂ ਹੁਣ ਆਗੂਆਂ ਨੇ ਚੇਤਾਵਨੀ ਭਰੇ ਲਹਿਜ਼ੇ ਦੇ ਵਿੱਚ ਜਿਹੜੀ ਹੈ ਚੇਤਾਵਨੀ ਦਿੱਤੀ ਹੈ ਕਿ ਜੇਕਰ ਪੰਜਾਬ ਸਰਕਾਰ ਸ਼ੁੱਕਰਵਾਰ ਤੱਕ paper A ਲੈਣ ਬਾਰੇ notification ਅਤੇ syllabus ਜਾਰੀ ਨਹੀਂ ਕਰਦਾ, ਤਾਂ ਪੰਜਾਬ ਸਰਕਾਰ ਦੀਆਂ ਜਿਹੜੀਆਂ ਰੈਲੀਆਂ ਨੇ, ਉਹ ਭੰਗ ਕੀਤੀਆਂ ਜਾਣਗੀਆਂ। ਠੀਕ ਹੈ ਜੀ। ਤਾਂ ਇਹ ETT union ਦਾ ਜਿਹੜਾ ਫੈਸਲਾ ਆਇਆ ਹੈ ETT 5994 ਦੇ ਪੇਪਰ ਨੂੰ ਲੈ ਕੇ, ਉਹਨਾਂ ਨੇ ਕਿਹਾ ਕਿ paper A ਦੇ ਰੱਦ ਹੋਣ ਕਾਰਨ ਸਮੁੱਚਾ ਕਾਡਰ ਜਿਹੜਾ ਭਾਰੀ ਨਿਰਾਸ਼ਾ ਦੇ ਆਲਮ ਵਿੱਚ ਹੈ। ਹੁਣ ਦੁਬਾਰਾ ਤੋਂ ਪੰਜਾਬ ਸਰਕਾਰ ਕਾਡਰ ਨੂੰ ਸੜਕਾਂ 'ਤੇ ਉਤਰਨ ਲਈ ਮਜਬੂਰ ਨਾ ਕਰੇ। ਆਗੂਆਂ ਨੇ ਇਹ ਵੀ ਦੱਸਿਆ ਕਿ ਇਹਨਾਂ ETT cadre ਦੀਆਂ 5994 ਭਰਤੀਆਂ ਸੰਬੰਧੀ ਪੰਜਾਬ ਸਰਕਾਰ ਨੇ 5 ਮਾਰਚ 2023 ਨੂੰ ਪ੍ਰੀਖਿਆ ਲਈ ਸੀ, ਜਿਸ ਦੌਰਾਨ ਦੋਨੋਂ ਪੇਪਰ ਹੋਏ ਸੀ, paper A ਅਤੇ ਪੇਪਰ B। Punjab ਸਰਕਾਰ ਵੱਲੋਂ ਤੈਅ ਕੀਤੇ ਗਏ ਮਾਪਦੰਡਾਂ ਅਨੁਸਾਰ ਨਿਰੋਲ ਪੰਜਾਬੀ ਭਾਸ਼ਾ ਨਾਲ ਸੰਬੰਧਿਤ paper A ਪਾਸ ਕਰਨ ਵਾਲੇ ਉਮੀਦਵਾਰ ਦਾ ਹੀ ਪੇਪਰ B check ਹੋਣਾ ਸੀ, ਪਰ paper A ਲਈ ਸਿੱਖਿਆ ਵਿਭਾਗ ਵੱਲੋਂ ਜਾਰੀ ਕੀਤੇ ਗਏ syllabus ਨੂੰ ਉਮੀਦਵਾਰਾਂ ਨੇ ਮਾਣਯੋਗ ਹਾਈ ਕੋਰਟ ਦੇ ਵਿੱਚ ਜਿਹੜਾ ਚੈਲੰਜ ਕਰ ਦਿੱਤਾ ਸੀ, ਜਿਸ ਤੋਂ ਬਾਅਦ ਹਾਈ ਕੋਰਟ ਨੇ ਪੇਪਰ syllabus ਤੋਂ ਬਾਹਰੋਂ ਆਉਣ ਦਾ ਹਵਾਲਾ ਦਿੰਦਿਆਂ ਪੰਜਾਬ ਸਰਕਾਰ ਨੂੰ paper A ਦੁਬਾਰਾ ਲੈਣ ਦਾ ਹੁਕਮ ਕੀਤਾ ਹੈ। ਤੇ ਹੁਣ ਕਹਿ ਲਓ ਵੀ 15 ਤੋਂ ਜਿਹੜੇ ਆ ਦਿਨ ਉੱਪਰ ਟੱਪ ਗਏ ਨੇ, ਲੇਕਿਨ ਇਸ ਦੇ ਰਿਲੇਟਿਡ ਕੋਈ ਵੀ notification ਜਾਂ syllabus ਜਿਹੜਾ ਜਾਰੀ ਨਹੀਂ ਹੋਇਆ ਹੈਗਾ।
ਹੁਣ ਗੱਲ ਕਰੀਏ ਕਿ ਹੁਣ ਕੀ ਹੋ ਸਕਦਾ ਹੈ, ਤਾਂ ਹੁਣ ਇੱਥੇ ਤੁਸੀਂ ਦੇਖ ਸਕਦੇ ਹੋ ਜੀ, ETT 5994 cadre ਵੱਲੋਂ ਪੰਜਾਬ ਸਰਕਾਰ ਨੂੰ ਅਲਟੀਮੇਟਮ, ਠੀਕ ਹੈ। ਦੂਜੀ ਗੱਲ, ਸਰਕਾਰ ਦੀ ਗਲਤੀ ਕਾਰਨ ਹਾਈ ਕੋਰਟ ਨੇ paper A ਜਿਹੜਾ ਰੱਦ ਕੀਤਾ ਗਿਆ। ਇਹ ਬਿਆਨਬਾਜ਼ੀ ਜਿਹੜੀ ਹੈ ETT 5994 ਦੇ ਕਾਡਰ ਵੱਲੋਂ ਆਈ ਹੈ। ਹੁਣ ਗੱਲ ਕਰੀਏ ਕਿ ਸ਼ੁੱਕਰਵਾਰ ਤੱਕ ਸਿਲੇਬਸ ਹੋ ਸਕਦਾ ਹੈ ਜਾਰੀ ਜਾਂ ਨਹੀਂ, ਤਾਂ ਦੇਖੋ, ਅੱਜ ਹੈਗਾ ਹੈ ਜੀ ਵੀਰਵਾਰ, ਕੱਲ੍ਹ ਹੈਗਾ ਸ਼ੁੱਕਰਵਾਰ। ਜੇਕਰ ਕੱਲ੍ਹ ਤੱਕ, ਯਾਨੀ ਕੱਲ੍ਹ ਤੱਕ ਜਿਹੜਾ ਸ਼ੁੱਕਰਵਾਰ ਤੱਕ ਸਿਲੇਬਸ ਅਤੇ notification ਜਾਰੀ ਨਹੀਂ ਹੁੰਦਾ paper A ਨੂੰ ਲੈ ਕੇ, ਤਾਂ ਜ਼ਰੂਰ ਫਿਰ ETT 5994 ਵੱਲੋਂ ਜਿਹੜਾ ਸੰਘਰਸ਼ ਜਾਰੀ ਕੀਤਾ ਜਾਏਗਾ, ਤਿੱਖਾ ਸੰਘਰਸ਼ ਹੋਏਗਾ। ਦੂਜੀ ਗੱਲ, ਹੁਣ 3 ਮਹੀਨੇ ਦੇ ਅੰਦਰ ਅੰਦਰ ਪੇਪਰ ਹੋਏਗਾ ਜਾਂ ਨਹੀਂ, ਤਾਂ ਦੇਖੋ, ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੈ ਕਿ ਜਿਹੜੇ ਔਡਰ ਆਏ ਨੇ, ਆਫੀਸ਼ੀਅਲ ਔਡਰ ਆਏ ਨੇ ਹਾਈ ਕੋਰਟ ਵੱਲੋਂ, ਠੀਕ ਹੈ, ਉਸ ਦੇ ਵਿੱਚ ਇਹ ਚੀਜ਼ ਮੈਂਸ਼ਨ ਕੀਤੀ ਗਈ ਹੈ ਕਿ ਹਾਂ, 3 ਮਹੀਨੇ ਦੇ ਅੰਦਰ ਅੰਦਰ ਪੇਪਰ ਲਿਆ ਜਾਵੇ। ਜੇਕਰ ਇਸ ਤਰ੍ਹਾਂ ਨਹੀਂ ਹੁੰਦਾ ਤਾਂ ਹਾਈ ਕੋਰਟ ਫਿਰ ਕਲੈਰੀਫਿਕੇਸ਼ਨ ਮੰਗੇਗਾ ਜੀ ਡਿਪਾਰਟਮੈਂਟ ਵੱਲੋਂ ਕਿ ਪੇਪਰ ਕਿਉਂ ਨਹੀਂ ਲਿਆ ਗਿਆ, ਠੀਕ ਹੈ। ਤਾਂ ਇੱਕ ਗੱਲ ਤਾਂ ਇਹ ਹੈ ਕਿ ਡਿਪਾਰਟਮੈਂਟ ਦੇ ਵੀ ਪੂਰਾ ਪ੍ਰੈਸ਼ਰ ਹੈ, ਠੀਕ ਹੈ, ਮਾਣਯੋਗ ਹਾਈ ਕੋਰਟ ਦਾ ਵੀ ਅਤੇ ETT union ਦਾ ਵੀ ਪੇਪਰ ਨੂੰ ਲੈ ਕੇ, ਤਾਂ ਉਹਨਾਂ ਨੂੰ ਸਿਲੇਬਸ ਜਿਹੜਾ notification ਜਾਰੀ ਕਰਨਾ ਹੀ ਪਏਗਾ, ਇਹ ਗੱਲ ਤਾਂ ਕਲੀਅਰ ਹੈ, ਠੀਕ ਹੈ। ਜੇ ਹਾਈ ਕੋਰਟ ਦੇ ਵਿੱਚੋਂ ਇਹ ਗੱਲ ਮੈਂਸ਼ਨ ਨਾ ਹੁੰਦੀ ਕਿ ਹਾਂ, 3 ਮਹੀਨਿਆਂ ਦੇ ਅੰਦਰ ਅੰਦਰ ਪੇਪਰ ਜਿਹੜਾ ਹੋਣਾ ਚਾਹੀਦਾ, ਫਿਰ ਕੁਛ ਗੱਲ ਹੋਰ ਸੀ। ਲੇਕਿਨ ਹੁਣ ਜਿਹੜਾ ਔਡਰ ਦੇ ਵਿੱਚ ਵੀ ਸਾਫ਼ ਸ਼ਬਦਾਂ ਦੇ ਵਿੱਚ ਲਿਖਿਆ ਗਿਆ ਹੈ ਕਿ 6 ਮਹੀਨੇ ਦੇ ਅੰਦਰ ਅੰਦਰ ਭਰਤੀ ਜਿਹੜੀ ਹੈ ਕੰਪਲੀਟ ਕਰਨੀ ਹੈ, ਠੀਕ ਹੈ। ਦੂਜੀ ਗੱਲ, ਹੁਣ ਜੇ ਗੱਲ ਕਰੀਏ ਕਿ ਹੁਣ ਜਿਹੜਾ ਜੇਕਰ ਸਿਲੇਬਸ ਸ਼ੁੱਕਰਵਾਰ ਤੱਕ ਜਾਰੀ ਨਹੀਂ ਹੁੰਦਾ ਤਾਂ ਕਦੋਂ ਤੱਕ ਹੋਏਗਾ, ਤਾਂ ਦੇਖੋ ਜੀ, ਫਿਰ ਤਾਂ ਤਿੱਖਾ ਸੰਘਰਸ਼ ਹੋਏਗਾ ਅਤੇ ਡਿਪਾਰਟਮੈਂਟ ਚਾਹੇ ਤਾਂ ਕੱਲ੍ਹ ਨੂੰ ਜਾਰੀ ਕਰ ਦੇਵੇ ਇਹਦੇ ਰਿਲੇਟਿਡ syllabus notification, ਚਾਹੇ ਫਿਰ ਤਿੱਖੇ ਸੰਘਰਸ਼ ਤੋਂ ਬਾਅਦ ਕਰ ਦੇਵੇ। ਇਹ ਤਾਂ ਚੀਜ਼ ਆਣੀ ਓ ਹੈ, notification ਅਤੇ ਸਿਲੇਬਸ ਤਾਂ ਜ਼ਰੂਰ ਆਏਗਾ ਹੀ ਆਏਗਾ, ਚਾਹੇ ਅੱਜ ਆਵੇ ਚਾਹੇ ਕੱਲ੍ਹ ਆਵੇ, ਠੀਕ ਹੈ ਜੀ। ਨਾ ਕਿਤੇ ਦੇਖੋ, ਇਸ ਨਿਊਜ਼ ਨੂੰ ਦੇਖਣ ਤੋਂ ਬਾਅਦ ਕੈਂਡੀਡੇਟਸ ਵੀ ਬਹੁਤ ਜ਼ਿਆਦਾ ਨਿਰਾਸ਼ ਹੋਣਗੇ। ਪਹਿਲੀ ਗੱਲ ਤਾਂ ਜਿਹੜਾ paper A cancel ਹੋਇਆ ਹੈ, ਉਹੀ ਬਹੁਤ ਨਿਰਾਸ਼ਾਜਨਕ ਗੱਲ ਹੈ, ਸਾਰਾ ਪ੍ਰੋਸੈਸ ਇੱਕ ਤਰੀਕੇ ਨਾਲ ਦੁਬਾਰਾ ਸਟਾਰਟ ਹੋਏਗਾ, ਹੈ ਨਾ। ਦੂਜੀ ਗੱਲ, ਜੇ ਹੁਣ ਚਲੋ ਕੈਂਡੀਡੇਟਸ ਨੇ ਆਪਣਾ ਹੌਸਲਾ ਬਣਾ ਕੇ ਕਿਸੇ ਤਰ੍ਹਾਂ ਤਿਆਰੀ ਸ਼ੁਰੂ ਕੀਤੀ ਹੈ, ਤਾਂ ਬਹੁਤ ਹੀ ਨਿਰਾਸ਼ਾਜਨਕ ਗੱਲ ਹੈ ਇਹ। ਜਲਦੀ ਤੋਂ ਜਲਦੀ ਜਿਹੜਾ notification ਅਤੇ ਸਿਲੇਬਸ ਜਾਰੀ ਕਰਨਾ ਚਾਹੀਦਾ ਹੈ ਤਾਂ ਜੋ ਕੈਂਡੀਡੇਟਸ ਆਪਦੀ ਤਿਆਰੀ ਪੂਰੀ ਕਰਨ, ਹੈ ਨਾ। ਜੇ ਸਰਕਾਰ ਭਰਤੀ ਕੱਢਦੀ ਹੈ ਤਾਂ ਚਾਹੀਦਾ ਹੈ ਸਰਕਾਰ ਨੂੰ ਕਿ ਭਰਤੀ ਜਿਹੜੀ ਹੈ ਕੰਪਲੀਟ ਕੀਤੀ ਜਾਵੇ। ਕੈਂਡੀਡੇਟਸ ਇੰਨੇ ਕੁ ਜ਼ਿਆਦਾ ਡਿਪਰੈਸ਼ਨ ਦੇ ਵਿੱਚ ਜਾ ਚੁੱਕੇ ਨੇ ਇਸ ਭਰਤੀ ਨੂੰ ਲੈ ਕੇ, ਬਹੁਤ ਜ਼ਿਆਦਾ, ਹੈ ਨਾ,
ਕਿ ਹੁਣ notification ਅਤੇ syllabus ਲਈ ਵੀ ਅਲੱਗ ਤੋਂ ਧਰਨਾ ਲਗਾਉਣਾ ਪਏਗਾ। ਤਾਂ ਦੇਖੋ ਜੀ, ਬੜੀ ਹੈਰਾਨੀ ਹੈ ਨਿਊਜ਼ ਨੂੰ ਦੇਖ ਕੇ ਕਿ ਕਿਸ ਤਰੀਕੇ ਨਾਲ ਜਿਹੜਾ ਭਰਤੀ ਦਾ ਪ੍ਰੋਸੈਸ ਚੱਲਣਾ ਹੈ ਜਾਂ ਕਿਸ ਤਰੀਕੇ ਨਾਲ ਚੱਲਣਾ ਚਾਹੀਦਾ ਸੀ, ਕਿਉਂਕਿ ਹੁਣ ਤਾਂ ਦੇਖੋ ਆਫੀਸ਼ੀਅਲ ਔਡਰ ਹੀ ਆ ਗਏ ਸੀਗੇ। ਅਤੇ ਇਸੇ ਤਰ੍ਹਾਂ 23 ਚੋਣ ਭਰਤੀ ਦਾ ਹੀ, 23 ਚੋਣ ਭਰਤੀ ਨੂੰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਸਮਾਂ ਹੋ ਗਿਆ ਉਸਨੂੰ ਕਹਿ ਲਓ ਭਰਤੀ ਨੂੰ ਰੁਲਦੇ ਹੋਏ। ਇਹੀ ਹਾਲ ਹੁਣ 5994 ਭਰਤੀ ਦਾ ਏ। ਤਾਂ ਫਿਲਹਾਲ ਤਾਂ ਦੇਖੋ ਇਹੀ ਕਿਹਾ ਜਾ ਸਕਦਾ ਕਿ ਯੂਨੀਅਨ ਦਾ ਵੱਧ ਤੋਂ ਵੱਧ ਸਾਥ ਦਿਓ, ਤਾਂ ਹੀ ਜਿਹੜਾ ਹੈ ਪੇਪਰ ਹੈ ਕੰਡਕਟ ਕਰਾਇਆ ਜਾਏਗਾ, ਤਾਂ ਹੀ ਜਿਹੜਾ ਇਹ ਭਰਤੀ ਹੈ ਉਹ ਸਿਰੇ ਚੜ੍ਹੇਗੀ,
ਤਾਂ ਹੀ ਇਸਦਾ notification ਅਤੇ syllabus ਜਿਹੜਾ ਜਲਦੀ ਜਾਰੀ ਹੋਏਗਾ, ਠੀਕ ਹੈ ਜੀ। ਤਾਂ ਇਹ ਹੈਗੀ ਸੀ ਅੱਜ ਦੀ ਅਪਡੇਟ। I hope ਤੁਹਾਡੇ ਲਈ ਜਿਹੜੀ ਅਪਡੇਟ ਹੈ ਇਹ ਹੈਲਪਫੁਲ ਰਹੇਗੀ। ਬਾਕੀ ਜਦੋਂ ਹੀ ਇਹਦੇ ਰਿਗਾਰਡਿੰਗ ਕੋਈ ਵੀ ਹੋਰ ਨਵੀਂ ਅਫੀਸ਼ੀਅਲ ਅਪਡੇਟ ਆਏਗੀ notification ਅਤੇ syllabus ਨੂੰ ਲੈ ਕੇ,
ਆਪਾਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਇਸ ਚੈਨਲ ਤੇ ਸ਼ੇਅਰ ਕਰਾਂਗੇ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਜੀ, ਬੈਲ ਆਈਕਨ ਪ੍ਰੈਸ ਕਰ ਲਓ। ਇਸ ਦੇ ਨਾਲ ਹੀ Telegram group ਨਾਲ ਜਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਜਾਣਕਾਰੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। 5994 ਭਰਤੀ ਸੰਬੰਧੀ ਜਿਹੜਾ ਪੇਪਰ ਲਿਆ ਜਾਣਾ ਹੈ, ਉਸ ਦੀਆਂ ਕਲਾਸਿਸ ਵੀ ਡੇਲੀ ਲੱਗ ਰਹੀਆਂ ਨੇ। ਤਾਂ ਜੇਕਰ ਤੁਸੀਂ ਇਹ ਪਿਛਲੀ ਕਲਾਸਿਸ ਨਹੀਂ ਦੇਖੀਆਂ ਹੈਗੀਆਂ ਤਾਂ ਉਹਨਾਂ ਨੂੰ ਵੀ ਤੁਸੀਂ ਜਿਹੜਾ ਜ਼ਰੂਰ ਤੋਂ ਜਾ ਕੇ ਅਟੈਂਡ ਕਰਿਓ। ਬਾਕੀ ਵੇਟ ਕਰੋ ਜੀ ਕੱਲ੍ਹ ਤੱਕ, ਠੀਕ ਹੈ। ਜੇਕਰ ਕੱਲ੍ਹ ਤੱਕ ਕੋਈ ਵੀ ਇਸ ਦੇ ਰਿਲੇਟਡ notification ਜਾਰੀ ਨਹੀਂ ਹੁੰਦਾ ਤਾਂ ਫਿਰ ਅਗਲਾ ਜਿਹੜਾ ਹੁਕਮ ਜੋ ਵੀ ਯੂਨੀਅਨ ਦਾ ਹੋਏਗਾ, ਉਹਦੇ 'ਤੇ ਫਿਰ ਸਾਰਿਆਂ ਨੇ ਧਿਆਨ ਦੇਣਾ ਹੀ, ਠੀਕ ਹੈ। ਯੂਨੀਅਨ ਦੇ ਸਾਥ ਨਾਲ ਹੀ ਇਹ ਜਿਹੜੀ ਹੈ ਭਰਤੀ ਕੰਪਲੀਟ ਹੋਏਗੀ, ਤਾਂ ਹੀ ਜਿਹੜਾ notification ਤੇ syllabus ਜਾਰੀ ਕੀਤਾ ਜਾਏਗਾ, ਜੇਕਰ ਯੂਨੀਅਨ ਦਾ ਸਾਥ ਦਿੱਤਾ ਜਾਵੇ, ਠੀਕ ਹੈ ਜੀ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਕੁਐਸਚਨ ਹੋਵੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਸਕਦੇ ਹੋ। ਨਿਰਾਸ਼ ਨਹੀਂ ਹੋਣਾ ਹੈਗਾ, ਠੀਕ ਹੈ। ਜਿੱਥੇ ਇੰਨਾ ਸਮਾਂ ਸਬਰ ਕੀਤਾ ਹੈ, ਉੱਥੇ ਥੋੜ੍ਹਾ ਸਮਾਂ ਹੋਰ ਸਹੀ, ਆਪਦੀ ਤਿਆਰੀ ਤੇ ਧਿਆਨ ਰੱਖੋ। ਭਰਤੀ ਜਿਹੜੀ ਆ ਅੱਜ ਨਹੀਂ ਕੱਲ੍ਹ ਨੂੰ ਜ਼ਰੂਰ ਸਿਰੇ ਚੜ੍ਹੇਗੀ, ਠੀਕ ਹੈ। ਸੰਘਰਸ਼ ਤੋਂ ਬਿਨਾਂ ਇੱਥੇ ਕੁਛ ਨਹੀਂ ਮਿਲਦਾ ਹੈਗਾ। ਇਹੀ ਚੀਜ਼ ਸਾਰਿਆਂ ਨੂੰ ਆਪਣੇ ਦਿਮਾਗ ਦੇ ਵਿੱਚ ਰੱਖਣੀ ਚਾਹੀਦੀ ਹੈ। ਤਾਂ ਇਹ ਹੈਗੀ ਸੀ ਵੀਡੀਓ।